ਪੰਨਾ 857, ਬਿਲਾਵਲ। ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ। ਜਨਮ ਮਰਨ ਦਾ ਭਰਮ ਖਤਮ ਹੋ ਗਿਆ। ਇਹ ਇੱਕ ਸਿਰਫ ਭਰਮ ਆ ਕਿ ਅਸੀਂ ਜੰਮਦੇ ਹਾਂ, ਅਸੀਂ ਮਰਦੇ ਹਾਂ। ਸੁਖਮਨੀ ਸਾਹਿਬ ਦੇ ਵਿੱਚ ਵੀ ਲਾਈਨ ਆਉਂਦੀ ਆ, ਨਹਿ ਕਿਛ ਜਨਮੇ ਨਹਿ ਕਿਛ ਮਰੇ, ਵੀ ਨਾ ਕੁਛ ਜੰਮਦਾ ਨਾ ਕੁਛ ਮਰਦਾ। ਜੋ ਪੈਦਾ ਹੁੰਦਾ ਉਹੀ ਖਤਮ ਹੁੰਦਾ। ਜੋ ਸਾਡਾ ਮੂਲ ਆ ਉਹ ਨਾ ਕਦੇ ਜੰਮਦਾ ਨਾ ਕਦੇ ਮਰਦਾ, ਜੋ ਸਾਡਾ ਅਸਲ ਆ। ਇਸ ਲਈ ਗੋਬਿੰਦ ਨਾਲ ਲਿਵ ਲੱਗ ਗਈ, ਜਨਮ ਮਰਨ ਦਾ ਭਰਮ ਖਤਮ ਹੋ ਗਿਆ। ਸਿੱਖ ਨੂੰ ਸਮਝ ਆ ਗਈ ਕਿ ਇਹ ਸਿਰਫ ਮੈਂ ਹਉਮੈ ਆ, ਜੋ ਜਨਮ ਤੋਂ ਸਾਲ ਦੋ ਸਾਲ ਬਾਅਦ ਬਣਦੀ ਆ। ਅਸੀਂ ਆਪਣੇ ਆਪ ਨੂੰ ਫਿਰ ਬਣਾਉਂਦੇ ਜਾਂਦੇ ਹਾਂ, ਤਰਾਸ਼ਦੇ ਜਾਂਦੇ ਹਾਂ, ਉਹਦੇ ਨਾਲ ਮੋਹ ਜੁੜਦੇ ਰਹਿੰਦੇ ਨੇ, ਉਹਦੇ ਨਾਲ ਰਿਸ਼ਤੇ ਨੇ, ਉਹਦੇ ਨਾਲ ਇਹ ਸਾਰੇ ਦੁਨੀਆ ਦੇ ਫਸਾਦ ਨੇ। ਮੈਂ ਮੇਰਾ ਲਾਲਚ ਵੱਧ ਜਾਂਦਾ। ਉਹ ਜਦੋਂ ਸੱਚ ਦੀ ਸਿੱਖਿਆ ਹਾਸਲ ਹੋ ਜਾਂਦੀ ਆ, ਫਿਰ ਇਹ ਖਤਮ ਹੋ ਜਾਂਦਾ ਉਹ ਹਉਮੈ ਦਾ ਭਰਮ। ਜੋ ਸਰੀਰ ਦੇ ਪੈਦਾ ਹੋਣ ਤੋਂ ਬਾਅਦ ਬਣਿਆ ਸੀ ਉਹ ਖਤਮ ਹੋ ਗਿਆ, ਉਹ ਹਉਮੈ ਦਾ ਭਰਮ। ਫਿਰ ਗੋਬਿੰਦ ਨਾਲ ਲਿਵ ਲੱਗਦੀ ਆ, ਫਿਰ ਅਸਲੀਅਤ ਸਮਝ ਆਉਂਦੀ ਆ ਜਦੋਂ ਹਉਮੈ ਖਤਮ ਹੁੰਦੀ ਆ। ਜੀਵਤ ਸੁੰਨੀ ਸਮਾਨਿਆ ਗੁਰ ਸਾਖੀ ਜਾਗੀ। ਹੁਣ ਜੀਵਤ ਜਿਉਂਦੇ ਜੀਓ ਹੀ, ਮਰਨ ਤੋਂ ਪਹਿਲਾਂ ਹੀ ਜਦੋਂ ਇਹ ਗੱਲ ਸਮਝ ਆ ਗਈ ਕਿ ਮੈਂ ਕੁਛ ਵੀ ਨਹੀਂ, ਮੇਰੀ ਹਉਮੈ ਖਤਮ ਹੋ ਗਈ ਸਰੀਰ ਦੇ ਮਰਨ ਤੋਂ ਪਹਿਲਾਂ। ਜੀਵਤ ਸੁੰਨੀ ਸਮਾਨਿਆ, ਸੁੰਨ 'ਚ ਸਮਾ ਗਿਆ, ਮਤਲਬ ਸੁੰਨ ਮਤਲਬ ਉਹ ਅਵਸਥਾ ਜਦੋਂ ਮਨ ਦੇ ਵਿੱਚ ਕੋਈ ਇੱਛਾ ਨਹੀਂ ਪੈਦਾ ਹੋ ਰਹੀ। ਇੱਛਾ ਤਾਂ ਪੈਦਾ ਹੋਊਗੀ ਜੇ ਹਉਮੈ ਆ ਵੀ ਮੈਂ ਆਹ ਕਰਨਾ ਜਾਂ ਉਹ ਲੈਣਾ, ਮੇਰਾ ਆਹ ਰਿਸ਼ਤੇਦਾਰ। ਇੱਕ ਸਿੱਖ ਦੀ ਉਹ ਅਵਸਥਾ ਜਦੋਂ ਉਹਦੀ ਹਉਮੈ ਖਤਮ ਹੋ ਗਈ, ਫਿਰ ਉਹ ਸੁੰਨ ਆ, ਉਹਦਾ ਹਿਰਦਾ ਸ਼ਾਂਤ ਆ, ਸਹਿਜ ਅਵਸਥਾ। ਸੁੰਨ ਸਮਾਨਿਆ ਗੁਰ ਸਾਖੀ ਜਾਗੀ। ਉਸ ਅਵਸਥਾ ਦੇ ਵਿੱਚ ਜੋ ਗਿਆਨ, ਜਦੋਂ ਮੇਰੀ ਮੱਤ ਖਤਮ ਹੋ ਗਈ, ਇਹ ਭਾਂਡਾ ਖਾਲੀ ਹੋ ਗਿਆ, ਤਾਂ ਇਹ ਭਾਂਡਾ ਤੇਰੀ ਮੱਤ ਨਾਲ ਭਰ ਜਾਣਾ। ਗੁਰ ਸਾਖੀ ਜਾਗੀ, ਗੁਰ ਦੀ ਸਾਖੀ ਜਾਗ ਆਉਂਦੀ ਆ, ਉਹਨੂੰ ਹੀ ਪ੍ਰਭ ਕਾ ਸਿਮਰਨ ਕਹਿੰਦੇ ਨੇ। ਉਸ ਅਵਸਥਾ ਵਿੱਚ ਹੀ ਇਹ ਗੁਰਬਾਣੀ ਲਿਖ ਹੁੰਦੀ ਆ। ਇਹ ਗੁਰ ਦੀ ਸਾਖੀ ਹੋਈ ਆ, ਸਤਿਗੁਰ ਪ੍ਰਸਾਦ, ਸਤਿਗੁਰ ਦੀ ਸਿੱਖਿਆ, ਸਤਿਗੁਰ ਦੀ ਸਾਖੀ ਹੋਈ ਆ ਇਹ ਗੁਰ ਸਾਖੀ ਜਾਗੀ। ਫੇਰ ਲਿਖਦੇ ਆ, ਨਹਿ ਕਿਛ ਜਨਮੇ ਨਹਿ ਕਿਛ ਮਰੇ। ਰਹਾਉ। ਕਾਸੀ ਤੇ ਧੁਨੀ ਉਪਜੈ ਧੁਨੀ ਕਾਸੀ ਜਾਈ। ਕਾਸੀ ਕੀ ਚੀਜ਼ ਆ? ਕਾਸੀ ਹਿਰਦਾ। ਇਹ ਪੁਰਾਤਨ ਸਨਾਤਨ ਜਾਂ ਹਿੰਦੂ ਮਤ ਦੇ ਗ੍ਰੰਥਾਂ 'ਚ ਵੀ ਆਉਂਦਾ। ਉਹਨਾਂ ਨੇ ਉਸੇ ਕਾਸੀ ਸ਼ਬਦ ਨੂੰ ਬਨਾਰਸ ਸ਼ਹਿਰ ਦਾ ਨਾਮ ਰੱਖਤਾ ਸੀ ਕਾਸ਼ੀ। ਉੱਤਰਾਖੰਡ ਦੇ ਵਿੱਚ ਸ਼ਹਿਰ ਨੂੰ ਉੱਤਰ ਕਾਸ਼ੀ ਕਹਿੰਦੇ ਨੇ ਕਿਉਂਕਿ ਉੱਤਰ ਦੀ ਦਿਸ਼ਾ 'ਚ ਆ। ਉੱਥੇ ਵੀ ਧਾਰਮਿਕ ਸਥਾਨ ਨੇ। ਜਿਵੇਂ ਚੱਕ ਰਾਮਦਾਸ ਸ਼ਹਿਰ ਨੂੰ ਅੰਮ੍ਰਿਤਸਰ ਕਹਿ ਤਾ ਕਿਉਂਕਿ ਅੰਦਰਲੇ ਸ਼ਬਦ ਨੇ। ਕਾਸ਼ੀ ਦਾ ਮਤਲਬ ਹੁੰਦਾ ਹਿਰਦਾ। ਹਿਰਦਾ ਸਰੀਰ ਦੇ ਅੰਦਰਲਾ ਸ਼ਬਦ ਸੀਗਾ। ਉਹਨਾਂ ਨੇ ਬਾਹਰ ਸ਼ਹਿਰ ਦਾ ਨਾਂ ਰੱਖਤਾ ਕਾਸ਼ੀ।
ਉਸੇ ਤਰ੍ਹਾਂ ਸਿੱਖਾਂ ਨੇ ਵੀ ਇਹ ਗਲਤੀ ਕੀਤੀ ਆ, ਬਾਹਰ ਸ਼ਹਿਰ ਚੱਕ ਰਾਮਦਾਸ ਨੂੰ ਅੰਮ੍ਰਿਤਸਰ ਬਣਾ ਤਾ। ਕਾਸ਼ੀ ਕਹਿਣ ਨਾਲ ਉਹ ਪਵਿੱਤਰ ਨਹੀਂ ਹੋ ਗਈ ਜਗ੍ਹਾ। ਕਾਸ਼ੀ ਹਿਰਦੇ ਦੇ ਵਿੱਚੋਂ ਉਹ ਇੱਛਾ ਜਾਗਦੀ ਆ ਕੁਛ ਬੋਲਣ ਦੀ, ਫਿਰ ਫੇਫੜਿਆਂ 'ਚੋਂ ਹਵਾ ਆਉਂਦੀ ਆ, ਸੰਘ ਦੇ ਵਿੱਚ ਹੀ ਇੱਕ ਜਿਵੇਂ ਬਾਂਸਰੀ ਦੇ ਵਿੱਚ ਹੀ ਫੂਕ ਮਾਰੀ ਅਤੇ ਧੁਨੀ ਪੈਦਾ ਹੁੰਦੀ ਆ, ਉਸੇ ਤਰ੍ਹਾਂ ਸੰਘ ਦੇ ਵਿੱਚ ਬਾਂਸਰੀ ਟਾਈਪ ਲੱਗਿਆ ਹੋਇਆ, ਉਹ ਧੁਨੀ ਪੈਦਾ ਹੁੰਦੀ ਆ ਫੇਫੜਿਆਂ ਦੀ ਹਵਾ ਦੀ। ਉਹ ਧੁਨੀ ਨੂੰ ਜੀਭ ਕੱਟ ਵੱਢ ਕਰਕੇ, ਜਿਵੇਂ ਬਾਂਸਰੀ ਦੀਆਂ ਗਲੀਆਂ ਦੇ ਉੱਤੇ ਉਂਗਲਾਂ ਰੱਖ ਕੇ ਟੋਨ ਬਣਾ ਲਿੱਤੀ ਜਾਂਦੀ ਆ, ਇਵੇਂ ਉਹ ਜਿਹੜੀ ਧੁਨੀ ਆਉਂਦੀ ਆ ਉਹਨੂੰ ਕੱਟ ਵੱਢ ਕਰਕੇ ਜੀਭ ਦੰਦ ਬੁੱਲ੍ਹ ਜੁੜ ਕੇ, ਜਿਵੇਂ ਅਸੀਂ ਇਹ ਅੱਖਰ ਸ਼ਬਦ ਬੋਲਦੇ ਹਾਂ, ਇੱਕ ਭਾਸ਼ਾ ਬਣ ਜਾਂਦੀ ਆ ਜੋ ਦੂਜੇ ਦੇ ਕੰਨੀਂ ਸੁਣਦੀ ਆ, ਉਹ ਟਰਾਂਸਲੇਟ ਕਰਦਾ, ਸਮਝਦਾ। ਜੇ ਉਹ ਦੂਜਾ ਸਮਝਦਾ ਤਾਂ ਉਹ ਵੀ ਹਿਰਦੇ ਦੇ ਸਦਕੇ ਹੀ ਸਮਝਦਾ, ਹਿਰਦੇ ਦੇ ਹੁੰਦੇ ਹੋਏ ਇਹ ਸਮਝ ਆਉਂਦੀ ਆ। ਇਸ ਲਈ ਕਹਿੰਦੇ ਨੇ, ਕਹਿੰਦੇ ਕਾਸ਼ੀ ਤੇ ਧੁਨੀ ਉਪਜੇ, ਇਹ ਹਿਰਦੇ ਚੋਂ ਇੱਛਾ ਹੋਈ ਤਾਂ ਅਸੀਂ ਬੋਲਣਾ ਸ਼ੁਰੂ ਕੀਤਾ। ਧੁਨੀ ਕਾਸ਼ੀ ਜਾਏ, ਉਹ ਦੂਜੇ ਨੂੰ ਜੇ ਸਮਝ ਆਉਂਦੀ ਆ, ਉਹ ਵੀ ਉਹ ਹਿਰਦੇ ਕਰਕੇ ਹੀ ਜਿਉਂਦਾ, ਉਹਨੂੰ ਤਾਂ ਸਮਝ ਆਉਂਦੀ ਆ। ਇਹ ਸਾਡੇ ਕੋਲ ਦੋ ਸ਼ਬਦ ਨੇ ਗੁਰਬਾਣੀ 'ਚ ਆਉਂਦੇ, ਇੱਕ ਆਕਾਸ਼ ਆੜੇ ਕੰਨੇ ਨਾਲ, ਇੱਕ ਅਕਾਸ਼। ਜਦੋਂ ਸਿੱਖ ਗੁਰਬਾਣੀ ਨੂੰ ਖੋਜਦਾ, ਉਹ ਸਪੈਲਿੰਗਾਂ ਦਾ, ਔਂਕੜਾਂ ਲੈਂਕੜਾਂ, ਕੰਨਿਆਂ ਸਿਹਾਰੀਆਂ ਬਿਹਾਰੀਆਂ ਦਾ ਧਿਆਨ ਰੱਖਦਾ, ਉਦੋਂ ਫਿਰ ਸਾਨੂੰ ਇਹ ਦੋ ਸ਼ਬਦ ਮਿਲਦੇ ਨੇ, ਆਕਾਸ਼ ਅਤੇ ਅਕਾਸ਼। ਆਕਾਸ਼ ਸੰਬੰਧਿਤ ਆ ਪੰਜ ਤੱਤਾਂ ਨਾਲ, ਜਿਹੜੇ ਹਵਾ, ਪਾਣੀ, ਮਿੱਟੀ, ਆਕਾਸ਼, ਉਹਨਾਂ ਦਾ ਪੰਜਵਾਂ ਤੱਤ ਹੈ ਆਕਾਸ਼। ਇਹ ਕਾਰ ਬਣਨ 'ਚ ਮਦਦ ਹੁੰਦੀ ਹੈ, ਪੰਜ ਤੱਤਾਂ ਦਾ ਪੰਜਵਾਂ ਤੱਤ ਆ ਇਹ। ਜਿਹੜਾ ਅਕਾਸ਼ ਆ, ਉਹ ਇਹ ਕਾਸ਼, ਕਾਸ਼ੀ ਜਾਂ ਕਾਸ਼ ਦੇ ਮੂਹਰੇ ਆੜਾ ਲੱਗਿਆ ਹੋਇਆ। ਜਿਵੇਂ ਗਿਆਨੀ ਦੇ ਮੂਹਰੇ ਆੜਾ ਲਾ ਦਾਂਗੇ, ਅਗੇਤਰ ਆੜਾ ਲਾ ਕੇ ਉਹ ਅਗਿਆਨੀ ਬਣ ਗਿਆ, ਉਹਦਾ ਵਿਰੋਧੀ ਸ਼ਬਦ ਬਣ ਗਿਆ। ਜਿਵੇਂ ਸਹਿਮਤ ਦੇ ਮੂਹਰੇ ਆੜਾ ਅਗੇਤਰ ਲਾ ਕੇ ਉਹ ਅਸਹਿਮਤ ਬਣ ਗਿਆ, ਉਹ ਉਹਦਾ ਵਿਰੋਧੀ ਸ਼ਬਦ ਬਣ ਗਿਆ। ਇਵੇਂ ਕਾਸ਼ ਦੇ ਮੂਹਰੇ ਆੜਾ ਲਾ ਕੇ ਇਹ ਅਕਾਸ਼ ਬਣ ਗਿਆ, ਮਤਲਬ ਹਿਰਦੇ ਰਹਿਤ। ਜਿਹੜਾ ਪਰਮ ਤੱਤ ਆ, ਜਿਹੜਾ ਪਰਮੇਸ਼ਰ ਆ, ਉਹ ਅਕਾਸ਼ ਆ, ਉਹ ਹਿਰਦੇ ਰਹਿਤ ਆ। ਇਹ ਆੜੇ ਨਾਲ ਵੀ ਲਿਖਿਆ ਹੋਇਆ ਗੁਰਬਾਣੀ ਦੇ ਵਿੱਚ ਸ਼ਬਦ। ਇਹ ਕਹਿੰਦੇ ਕਾਸ਼ੀ ਤੋਂ ਧੁਨੀ ਉਪਜਦੀ ਆ, ਕਾਸ਼ੀ 'ਤੇ ਹੀ ਜਾਂਦੀ ਆ। ਕਾਸ਼ੀ ਫੂਟੀ ਪੰਡਿਤਾ ਧੁਨੀ ਕਹਾ ਸਮਾਈ। ਜਦੋਂ ਇਹ ਹਿਰਦਾ ਫੁੱਟ ਜਾਂਦਾ, ਮਤਲਬ ਇਨਸਾਨ ਵਿੱਚੋਂ ਪ੍ਰਾਣ ਖਤਮ ਹੋ ਜਾਂਦੇ ਨੇ, ਇਹ ਇਨਸਾਨ ਮਰਦਾ, ਜੋ ਅਸੀਂ ਸੰਸਾਰਿਕ ਬੋਲੀ 'ਚ ਮਰਦਾ ਕਹਿੰਦੇ ਹਾਂ, ਮਤਲਬ ਉਹ ਕਾਸ਼ੀ ਫੁੱਟ ਗਈ, ਹਿਰਦਾ ਫੁੱਟ ਗਿਆ। ਘਟ ਫੁੱਟੇ ਘਟ ਕਹਾ ਸਮਾਈ। ਫਿਰ ਉਹ ਧੁਨੀ ਕਿੱਥੇ ਚਲੀ ਜਾਂਦੀ ਹੈ? ਫਿਰ ਉਹ ਬੋਲਦਾ ਕਾਹਤੇ ਨਹੀਂ? ਮੁਰਦਾ ਬੋਲਦਾ ਕਿਉਂ ਨਹੀਂ ਹੈਗਾ? ਪੰਡਤ ਨੂੰ ਸਵਾਲ ਕੀਤਾ। ਬੋਲਦੀ ਕੀ ਚੀਜ਼ ਆ? ਫਿਰ ਜਦੋਂ ਕਾਸ਼ੀ ਫੁੱਟ ਜਾਂਦੀ ਹੈ, ਹਿਰਦਾ ਫੁੱਟ ਜਾਂਦਾ, ਬੰਦਾ ਮਰ ਜਾਂਦਾ, ਜੋ ਸੰਸਾਰਿਕ ਜੰਮਣ ਮਰਨ ਕਹਿੰਦੇ ਆ, ਉਹ ਮਰ ਜਾਂਦਾ, ਫਿਰ ਉਹ ਮਰਿਆ ਵਿਅਕਤੀ ਬੋਲਦਾ ਕਿਉਂ ਨਹੀਂ? ਕਿਹਦੇ ਸਦਕੇ ਬੋਲਦਾ ਸੀਗਾ ਉਹ? ਪੰਡਤ ਨੂੰ ਸਵਾਲ ਆ। ਪੰਡਤ ਨੇ ਜੋ ਵਹਿਮ ਭਰਮ ਫੈਲਾਏ ਸੀ, ਜਦੋਂ ਉਹਨਾਂ ਨੂੰ ਅਸਲੀਅਤ ਪਤਾ ਲੱਗੀ ਤਾਂ ਉਹ ਪੰਡਤ ਨੂੰ ਹੀ ਟਾਰਗੇਟ ਕਰਦੇ ਨੇ। ਤ੍ਰਿਕੁਟੀ ਸੰਧੀ ਮੈਂ ਪੇਖਿਆ ਘਟ ਹੂੰ ਘਟ ਜਾਗੀ। ਤ੍ਰਿਕੁਟੀ ਦੀ ਸੰਧੀ ਨਾਲ, ਤ੍ਰਿਕੁਟੀ ਮਤਲਬ ਤਿੰਨ ਗੁਣ ਦੀ ਸੰਧੀ ਆ, ਮਤਲਬ ਜੋੜ ਆ, ਮਿੱਤਰਤਾ, ਅਲਾਇੰਸ ਆ, ਇਸ ਨਾਲ ਇਹ ਸੰਸਾਰ ਬਣਿਆ ਸਾਰਾ। ਤ੍ਰਿਕੁਟੀ ਸੰਧੀ ਮੈਂ ਪੇਖਿਆ, ਸੰਸਾਰ ਦੇ ਵਿੱਚ ਮੈਂ ਵੇਖਿਆ, ਘਟ ਹੂੰ ਘਟ ਜਾਗੀ, ਹਿਰਦੇ ਵਿੱਚ ਹੀ ਉਹਦੀ ਬੁੱਧੀ ਜਾਗ ਪਈ, ਗੁਰਸਾਖੀ ਜਾਗੀ, ਮਤਲਬ ਉਹ ਸਮਝ ਆ ਗਈ ਜਦੋਂ ਹਉਮੈ ਖਤਮ ਹੋਈ। ਐਸੀ ਬੁੱਧੀ ਸਮਾਚਰੀ ਘਟ ਮਾਹੇ ਤਿਆਗੀ। ਐਸੀ ਬੁੱਧੀ ਪੈਦਾ ਹੋ ਗਈ ਵੀ ਹਿਰਦੇ ਵਿੱਚ ਹੀ ਤਿਆਗੀ ਹੋ ਗਏ। ਇਹ ਕਹਿੰਦੇ ਨੇ ਤਿਆਗੀ ਸਭ ਕੁਛ ਤਿਆਗ ਕੇ ਜਿਹੜੇ ਜੰਗਲਾਂ 'ਚ ਚਲੇ ਜਾਂਦੇ ਨੇ। ਕਹਿੰਦਾ ਇੱਥੇ ਇਹੋ ਜਿਹੀ ਬੁੱਧੀ ਪੈਦਾ ਹੋ ਗਈ, ਮੈਂ ਘਰ ਦੇ ਵਿੱਚ ਹੁੰਦੇ ਹੋਏ, ਨਾਲੇ ਮੈਂ ਖੱਡੀਆਂ ਬੁਣਦਾ, ਖੱਡੀਆਂ ਬੁਣਨ ਦੇ ਬਾਵਜੂਦ ਵੀ ਗ੍ਰਸਤੀ ਦੇ ਵਿੱਚ ਵੀ ਮੈਂ ਤਿਆਗੀ ਹੋ ਗਿਆ। ਮੈਂ ਸਭ ਕੁਛ ਤਿਆਗਤਾ, ਮੈਨੂੰ ਸਮਝ ਆ ਗਈ ਕਿ ਸਭ ਕੁਛ ਬਣਾਉਟੀ ਆ, ਮੈਂ ਇੱਥੇ ਇਹ ਇੱਕ ਸੁਪਨੇ ਦੀ ਤਰ੍ਹਾਂ, ਇੱਥੋਂ ਕੁਛ ਨਹੀਂ ਨਾਲ ਜਾਣਾ, ਸਭ ਕੁਛ ਸਮਝ ਆ ਗਿਆ ਅੱਖਾਂ ਮੂਹਰੇ। ਆਪੋ ਆਪ ਤੇ ਜਾਣਿਆ ਤੇਜ ਤੇਜ ਸਮਾਨਾ। ਆਪਣੇ ਆਪ ਨੂੰ ਹੀ ਆਪ ਹੀ ਸਮਝ ਲਿਆ, ਜਾਣ ਲਿਆ। ਜਿਹੜਾ ਤੇਜ ਆ, ਤੇਰੀ ਬੁੱਧੀ ਆ, ਉਸ ਵਿਸ਼ਾਲ ਬੁੱਧੀ 'ਚ ਸਮਾ ਗਈ। ਉਹ ਮੱਤ ਜੋ ਇਹ ਸਾਰੇ ਸੰਸਾਰ ਨੂੰ ਚਲਾ ਰਹੀ ਆ, ਉਹਦੇ 'ਚ ਸਮਾ ਗਈ। ਹੁਣ ਮੈਂ ਤੇਰਾ ਹੀ ਰੂਪ ਹੋ ਗਿਆ। ਹਰੀ ਜਨ ਹਰੀ ਦੋਈ ਏਕ ਹੈ, ਬਿਬ ਵਿਚਾਰ ਕਿਛ ਨਾਏ। ਹਰੀ ਜਨ ਉਹ ਆ ਜਿਹੜਾ ਸਰੀਰ ਤੋਂ ਉੱਤੇ ਉੱਠ ਕੇ ਆ, ਜਿਹਨੇ ਆਪਣੇ ਆਪ ਨੂੰ ਸਮਝ ਲਿਆ, ਜਨਮ ਮਰਨ ਦਾ ਭਰਮ ਜਿਹਦਾ ਚਲੇ ਖਤਮ ਹੋ ਗਿਆ। ਕਹੋ ਕਬੀਰ ਅਬ ਜਾਣਿਆ ਗੋਬਿੰਦ ਮਨ ਮਾਨਾ। ਹੁਣ ਕਬੀਰ ਕਹਿੰਦਾ ਮੈਂ ਜਾਣ ਲਿਆ, ਹੁਣ ਗੋਬਿੰਦ ਨਾਲ ਮੇਰਾ ਮਨ ਮੰਨ ਗਿਆ।